ਆ ਵੇਖ ਲੋ ਜੀ ਅੰਮ੍ਰਿਤਸਰ ਦਾ ਹਾਲ ਅੰਮ੍ਰਿਤਸਰ ਦਾ ਹਜੇ ਟਾਈਮ ਕੁਝ ਵੀ ਨਹੀਂ ਹੋਇਆ 9:30 ਟਾਈਮ ਹੋਇਆ ਆ ਅੰਮ੍ਰਿਤਸਰ ਦਾ ਹਾਲ ਦੇ ਆ ਵੇਖ ਲੋ ਅੰਮ੍ਰਿਤਸਰ ਦਾ ਹਾਲ ਕੀ ਕਰਾਂਗੇ ਰਖੋ ਇਹ ਪੇਸ਼ੈਂਟ ਕਿੱਦਾਂ ਦੀ ਕਿੱਦਾਂ ਜਾਨ ਬਚਾਈਏ ਇਹਨਾਂ ਦੀ ਫੂਟਰ ਵੀ ਚੱਲਣ ਦਿਆ ਜੇ ਆ ਲੋ ਹਾਰ ਨੇ ਵੀ ਮਾਰਦਾ ਕੀ ਹਾਲ ਆ ਵੇਖ ਲੋ ਕਿੱਥੋਂ ਤੱਕ ਆ ਰੇ ਲੋ ਜੀ ਰਾਣਾ ਦੁਖੀ ਹੋ ਗਏ ਇਹਨਾਂ ਕੋਲ ਬਹੁਤ ਦੁਖੀ ਹੋ ਗਏ ਜੀ ਹੱਦ ਤੋਂ ਵੱਧ ਦੁਖੀ ਹੋ ਗਏ ਇਹਨਾਂ ਕੋਲ ਰਾਹ ਹੀ ਨਹੀਂ ਦਿੰਦੇ ਜੋ ਮਰਜ਼ੀ ਹੂਟਰ ਮਾਰੀਏ ਰਾਹ ਦੇਣਾ ਹੀ ਨਹੀਂ ਆ ਵੇਲੇ ਤੁਹਾਡੇ ਸਾਹਮਣੇ ਆ ਰਾਹ ਦਿੰਦੇ ਕਿਤੇ ਆ ਪੁਲਸ ਵਾਲੇ ਖਲੋਤੇ ਸਾਹਮਣੇ ਕੋ ਚਾਹ ਪੀਂਦੇ ਰਮਾਨਾ ਕੁਝ ਨਹੀਂ ਰੋਗ ਪਰਾਂ ਕਰਦੇ ਵੀ ਗੱਡੀ ਹੂਟਰ ਵੱਜੰਦਾ ਕੋਈ ਪੇਸ਼ੈਂਟ ਸੀਰੀਅਸ ਆ ਨਾ ਆਪਾਂ ਚਲੋ ਮਲਾਇਮਾਂ ਦੀ ਵੀਡੀਓ ਨਹੀਂ ਬਣਾਉਣੀ ਫਿਰ ਵੀ ਤੇ ਕੀ ਕਹਿ ਸਕਦੇ ਹੁਣਾਂ ਜੀ ਇਹਨਾਂ ਨੂੰ ਇੱਥੇ ਹੁਣੇ ਕੋਈ ਲੀਡਰ ਆ ਗਿਆ ਨਾ ਲੀਡਰ ਕੋਈ ਮੰਤਰੀ ਆ ਗਿਆ ਕਿ ਪੁਲਿਸ ਦੀ ਭਾਰੀ ਭੰਜੰਦੀ ਭਾਰੀ ਠੀਕ ਹੈ ਜੀ ਪੁਲਿਸ ਦੀ ਭਾਰੀ ਭੰਜੰਦੀ ਆ ਤੇ ਰਾਹ ਸਾਰੇ ਖਾਲੀ ਹੋ ਜਾਂਦੇ ਜਿੱਦਣ ਕਿਤੇ ਮੰਤਰੀ ਨੇ ਉਹਨਾ ਹੋਣਾ ਉਹਨਾਂ ਤੋਂ ਅੰਮ੍ਰਿਤਸਰ ਦਾ ਰੋਡ ਵੇਖਿਓ ਤੁਸੀਂ ਉਹਦਣਾ ਇੱਥੇ ਐਂਬੂਲੈਂਸ ਨੂੰ ਰਾਹ ਨਹੀਂ ਕੋਈ ਦੇਣਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਨਾ ਕੋਈ ਐਂਬੂਲੈਂਸ ਦੀ ਸੜਕ ਵੱਖਰੀ ਨਾ ਰੂਟ ਵੱਖਰਾ ਕੁਝ ਵੀ ਨਹੀਂ ਹੋਰਨ ਕੰਟਰੀਆਂ ਕਿਉਂ ਤਰੱਕੀ ਕਰਨਦੀਆਂ ਐਸੇ ਕੰਮ ਲਈ ਕਰਨਦੀਆਂ ਸਾਡਾ ਪੰਜਾਬ ਦਿਨੋਂ ਦਿਨੀ ਪਿਛਾਣ ਉਤਰਿਆ ਜਾਂਦੇ ਆ ਪਿਛਾਣ ਹੋਈ ਧੰਨਵਾਦ ਜੀ ਵੀ ਜੀ ਧੰਨਵਾਦ ਜੀ ਆ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ